ਮਾਤਾ ਚਾਹ ਛੱਡ।
ਕੀ ਹੋ ਗਿਆ ਤੈਨੂੰ?
ਨਹੀਂ ਹੋਣਾ ਮੈਨੂੰ ਕੀ ਆ?
ਹੈਂ?
ਤੁਸੀਂ ਕੰਮ ਕਰਕੇ ਛੱਡੇ ਨਾ ਜਿਹੜੇ ਤੁਸੀਂ ਫੜੇ ਸੀ, ਪੈ ਗਈ ਠੰਡ ਹੁਣ।
ਤੇ ਕਰਨੇ ਨਹੀਂ ਮੈਂ ਜੋ
ਉਦੋਂ ਦੀਆਂ ਰਲੀਆਂ ਚੁਗਣ ਦੀਆਂ ਮਾਵਾਂ ਧੀਆਂ, ਉਦੋਂ ਦੀਆਂ ਡਈਆਂ।
ਜੋ ਮਰਜ਼ੀ ਜੋ ਮਰਜ਼ੀ ਮੈਂ ਕਰਾਂ ਨਾ ਕਰਾਂ, ਤੈਨੂੰ ਤੁਹਾਨੂੰ ਕੀ ਲੱਗੇ ਇਸ ਗੱਲ ਨਾਲ?
ਨਹੀਂ ਹੁਣ ਠੰਡ ਪੈ ਗਈ ਆ, ਪੈਲੀ ਵੇਗੀ ਆ ਤੇ।
ਨਹੀਂ, ਮੈਂ ਆਪਣੇ ਹਿੱਸੇ ਦੀ ਵੇਚੀ ਹੈ, ਤੁਹਾਡੇ ਹਿੱਸੇ ਦੀ ਨਹੀਂ ਮੈਂ ਵੇਚੀ।
ਮੰਮੀ ਸਿਆਣੇ ਬਣੀਦਾ ਵਾ, ਸਿਆਣੇ ਬਣੋ ਥੋੜੇ ਬਹੁਤੇ।
ਹੈਂ?
ਤੁਹਾਡੀ ਮੱਤ ਨੂੰ ਕੀ ਹੋ ਗਿਆ ਤੁਹਾਡੀ ਨੂੰ?
ਤੇ ਮੈਂ ਆਪਣੀ ਵੇਚੀ ਹੈ, ਮੈਂ ਤੁਹਾਡੀ ਨਹੀਂ ਵੇਚੀ। ਮੈਂ
ਉਹ ਜਿਹਨੇ ਤੁਹਾਨੂੰ ਮਗਰ ਲਾਇਆ ਨਾ ਜਿਹਨੇ, ਉਹਨੇ ਤੁਹਾਡਾ ਰਹਿਣ ਕੱਖ ਨਹੀਂ ਦੇਣਾ।
ਹੂੰ
ਪੈਲੀ ਤੇ ਲੈ ਗਈ ਹੈ ਨਾ, ਉਹਨੇ ਤੁਹਾਡੇ ਜੋਗਾ ਕੁਛ ਰਹਿਣ ਹੀ ਨਹੀਂ ਦੇਣਾ ਇੱਥੇ।
ਤੇ ਉਹਨੇ ਆਪਣਾ ਹਿੱਸਾ ਖੜਨਾ ਹੀ ਖੜਨਾ, ਭਾਵੇਂ ਜੋ ਮਰਜ਼ੀ ਕਰਦੀ ਰਹੋ ਤੁਸੀਂ।
ਤੇ ਤੁਹਾਨੂੰ ਦਿੱਤਾ ਕੁਛ ਉਹਨੇ ਵਿੱਚੋਂ?
ਲੈ ਲੂੰਗੀ ਮੈਂ ਜਾਜ ਵਾ ਲੈਣ ਦੀ।
ਦੇਣਾ ਤੁਹਾਨੂੰ ਉਹਨੇ ਵਿੱਚੋਂ ਵੇਖੀ ਹਾਂ, ਦਊ ਤੁਹਾਨੂੰ ਚੰਗੀ ਤਰ੍ਹਾਂ ਨੋਟ ਵੇਖੀ ਕੱਢ ਕੱਢ ਤਾਜੇ।
ਤੇ ਜਾਜ ਵਾ ਲੈਣ ਦੀ, ਲੈ ਲੂੰਗੀ ਸਭ ਕੁਛ।
ਜਾਂਚ ਵਾ ਤੁਹਾਨੂੰ। ਫਿਰ ਮੇਰੀ ਸੁਣ ਲਓ ਇੱਕ ਗੱਲ, ਮੇਰੇ ਵਾਸਤੇ ਜਿਹੜੀਆਂ ਰੋਟੀਆਂ ਤੁਸੀਂ ਖਾਂਦੇ ਆ ਨਾ, ਇਹ ਬੰਦ ਜੇ।
ਹੂੰ
ਆਪਣਾ ਜੁੱਲੀ ਬਿਸਤਰਾ ਚੁੱਕੋ ਤੇ ਚਲ ਜਾਓ ਉਹਦੇ ਕੋਲ, ਤਾਂ ਘਰ ਦੇ ਵਿੱਚ ਕੋਈ ਥਾਂ ਨਹੀਂ ਜੇ, ਸਿੱਧੀ ਗੱਲ ਵਾ।
ਮੇਰਾ ਥਾਂ ਇਹਦੇ ਤੇ ਘਰ 'ਚ ਹੈ ਨਹੀਂ। ਨਹੀਂ ਨਾ ਤੇ ਮੇਰੇ ਆਏ ਤੇ ਤੁਸੀਂ ਕੀ ਲੱਗਦੇ ਜੇ ਇਹਦਾ?
ਨਾ ਤੁਹਾਡੇ ਹੋਏ ਭਾਵੇਂ ਜਿੱਦਾਂ ਮਰਜ਼ੀ ਹੋਵੇ,
ਹੈਂ? ਤੁਹਾਨੂੰ ਨਾ ਬਾਹਰ ਕੱਢੂੰਗੀ ਅੰਦਰ ਮੈਂ ਇੱਥੋਂ।
ਇੱਥੇ ਭਾਵੇਂ ਚਾਰ ਰਿਸ਼ਤੇਦਾਰ ਇਕੱਠੇ ਕਰ ਲਓ ਤੇ ਭਾਵੇਂ ਜਿਹੜੇ ਮਰਜ਼ੀ ਕਰ ਲਓ, ਇਹ ਘਰ ਦੇ ਵਿੱਚ ਤੁਹਾਡੀ ਕੋਈ ਥਾਂ ਨਹੀਂ, ਠੀਕ ਆ?
ਕਰ ਲੈ ਜਿਹਨੂੰ ਮਰਜ਼ੀ ਕਰ ਲੈ ਇਕੱਠੀ ਇੱਥੇ। ਮੈਂ ਕਿਹਾ ਜਿਹਨੂੰ ਮਰਜ਼ੀ ਇਕੱਠੇ ਕਰ ਲਾ ਨਾ।
ਜਿਹਨੂੰ ਹਿੱਸੇ ਦਿੰਦੇ ਤੇ ਕਰਦੇ ਆ ਨਾ, ਉਹ ਤੁਹਾਨੂੰ ਸਾਂਭੇ ਚਾਹੇ ਨਾ ਸਾਂਭੇ, ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਕੋਈ ਸਾਂਭੇ ਮੈਨੂੰ ਨਾ ਸਾਂਭੇ, ਮੈਂ ਜੋ ਮੇਰੇ ਕੋਲ ਕਰਨਾ ਮੈਂ ਕਰਨਾ ਹੀ ਕਰਨਾ ਵਾ।
ਤੇ ਫਿਰ ਇੱਥੇ ਰਹਿਣਾ ਵੀ ਨਹੀਂ, ਸਿੱਧੀ ਗੱਲ।
ਤੂੰ ਤੈਨੂੰ ਕੱਢੂੰਗੀ ਇੱਥੋਂ, ਮੈਂ ਤਾਂ ਉਹ ਨਾ ਰਹਿਣਾ ਹੀ ਇੱਥੇ।
ਇੱਥੇ ਮੈਂ ਤੁਹਾਨੂੰ ਕਿਹਾ ਵੀ ਇੱਥੇ ਤੁਹਾਨੂੰ ਨਹੀਂ ਰਹਿਣ ਦੇਣਾ।
ਮੈਂ ਆਖਿਆ ਮੈਂ ਟੌਰ ਨਾ ਰਹਿਣਾ ਹੀ ਭਾਵੇਂ ਤੂੰ ਇੱਥੇ ਦਸ ਬੰਦੇ ਇਕੱਠੇ ਕਰਕੇ ਲੈ ਆਇਆ ਤੂੰ ਇੱਥੇ।
ਤੇ ਹੋਰ ਵੀ ਕੋਈ ਤੁਹਾਡੀ ਵੇਖ ਲੈਨੇ ਆ, ਆਉਂਦੇ ਆ ਨਾ ਬਾਹਰੋਂ, ਆਉਣੀ ਵਾਲੇ ਆ ਬਸ।
ਆਹੋ ਆ ਜਾਏਗਾ ਤੇ ਆ ਜੇ, ਜੱਜ ਨਹੀਂ ਲੱਗਾ ਮੇਰੇ ਸਿਰ ਤੇ ਉਹ।
ਦੋ ਤਿੰਨ ਦਿਨ ਹੋ ਗਏ ਆ, ਰੋਟੀ ਨੀ ਉਹਨਾਂ ਬੁਰਕੀ ਚੱਜ ਨਾਲ ਖਾਧੀ। ਤੁਹਾਨੂੰ ਮੁੰਡੇ ਦਾ ਮਾਸਾ ਤਰਸ ਨਹੀਂ ਆ ਵੀ ਮੇਰਾ ਪੁੱਤ ਵਾ ਚਾਹੇ ਨਹੀਂ ਆ।
ਰੋਟੀ ਨਹੀਂ ਖਾਧੀ, ਰੋਟੀ ਇਹਨੂੰ ਅੱਗੇ ਤੇ ਰੋ- ਰੋਟੀ ਤੋਂ ਬਗੈਰ ਬੈਠਾ ਵਾ ਉਹ।
ਤੁਹਾਡੇ ਵੱਲੋਂ ਭਾਵੇਂ ਅੱਜ ਮਰਦੇ ਚਾਹੇ ਕਿੱਦਾਂ ਵਾ, ਤੁਹਾਨੂੰ ਕੀ ਲੱਗੇ?
ਤੁਹਾਨੂੰ ਬਸ ਧੀ ਧੀ ਆ, ਧੀ ਧੀ ਆ ਮੇਰੀ। ਹੁਣ ਕੋਈ ਨਹੀਂ, ਧੀ ਤੁਹਾਨੂੰ ਖਵਾਊਗੀ, ਵੇਖੀ ਖਾਇਓ ਸ਼ਾਹੀ ਪਨੀਰ ਦੇ ਨਾਲ।
ਨਾ ਦੇ ਧੀ, ਮੈਂ ਪਕਾ ਲੂੰਗੀ ਆਪੇ ਹੀ।
ਪਕਾਓ ਜੀ ਸਦਕੇ ਪਕਾਓ ਨਾ।
ਆਹੋ, ਪਕਾ ਕੇ ਤੇ ਖਾ ਲੂੰਗੀ ਮੈਂ। ਐਡੇ ਨੂੰ ਐਡਾ ਅਹਿਸਾਨ ਨਹੀਂ ਕਰਦੇ ਮੇਰੇ ਸਿਰ ਤੇ ਚੜਾਓ ਤੁਸੀਂ।
ਤੇ ਆਪਣਾ ਜਿਹੜਾ ਪਾਉਣੇ ਆ ਨਾ ਕੱਪੜੇ ਕੁਪੜੇ ਪਾਓ ਤੇ ਚਲੋ।
ਆਹੋ, ਕਿ ਕਿੱਧਰ ਨੂੰ, ਕਿਹੜੀ ਗੱਲ 'ਚ ਕੱਪੜੇ ਪਾਵਾਂ, ਕਿਹੜੇ ਕੱਪੜੇ ਪਾਵਾਂ?
ਜਿਹੜਾ ਰਾਹ ਜਾਂਦਾ ਕੋਈ ਨਹੀਂ ਪਾ ਦਿੰਦੀ ਮੈਂ, ਆਉਂਦੇ ਮੈਨੂੰ ਪਾਉਣੇ। ਇਹ ਵੇਖੀ ਸਹੀ,
ਮੈਂ ਗੁਦੜੀਆਂ ਫੜ ਕੇ ਬਾਹਰ ਤੇ ਗੇਟ ਤੇ ਨਾ ਨਾ ਤੈਨੂੰ ਕੱਢਿਆ ਤੇ ਤੂੰ ਇਹ ਵੀ ਯਾਦ ਰੱਖ ਲੈ, ਜਾਂ ਤੇ ਚਾਹੇ ਵਸਣਾ ਚ ਵਸਣਾ ਚੱਜ ਨਾ ਤੂੰ ਇੱਥੇ ਦੇ।
ਉਹ ਵੇਖ ਲਾਂਗੇ ਵੀ ਕੌਣ ਕੱਢਦਾ ਤੇ ਕੌਣ ਨਹੀਂ।
ਆਹੋ,
ਜਿਹੜੇ ਕੰਮ ਕਰਨ ਦੇ ਸੀ ਨਾ, ਇਹਦੇ ਨਤੀਜੇ ਇਹੀ ਮਿਲਦੇ ਤੁਹਾਨੂੰ, ਵੇਖਿਓ ਸਹੀ।
ਮੈਂ ਕੋਈ ਗੱਲ ਨਹੀਂ,
ਕਾਹਦੀ ਕੋਈ ਗੱਲ ਨਹੀਂ ਆ, ਜਾਓ ਕੱਪੜੇ ਕੁਪੜੇ ਪਾਓ ਤੇ ਚਲੋ।
ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ, ਕਿਹੜੀ ਗੱਲ 'ਚ ਚੱਲ ਜਾ ਮੈਂ? ਤੂੰ ਤੂੰ ਕੌਣ, ਤੂੰ ਕੌਣ ਹੋ ਕੇ ਕੱਢੇ ਮੈਨੂੰ ਇੱਥੋਂ?
ਕਿਹੜੀ ਗੱਲ ਜਾਣਾ ਵਾ, ਜਿਹੜੇ ਕੰਮ ਕਰਨ ਦੇ ਤੁਸੀਂ। ਮੈਂ ਇਹ ਘਰ ਦੇ ਵਿੱਚ ਰਹਿਣਾ, ਮੈਂ ਮਾਲਕਣ ਵਾਂ, ਤੁਸੀਂ ਗਈ ਆ ਨਾ।
ਕਾਹਦੀ ਮਾਲਕ ਵਾਂ ਤੂੰ? ਨੀ ਪੈਲੀ ਤੁਹਾਡੇ ਨਾਂ ਨੀ, ਥਾਂ ਤਾਂ ਘਰ ਤੁਹਾਡੇ ਨਾਂ ਨੀ, ਤੇ ਤੂੰ ਗੱਲਾਂ ਕਿਹੜੀ ਵਾਜੀ ਕਰਨੀ ਆਂ ਮੇਰੇ ਨਾਲ?
ਘਰ ਮੈਂ ਕਹਿੰਦੀ ਆ ਕਿ ਭਾਵੇਂ ਦਸ ਜਾਣੇ ਇਕੱਠੇ ਕਰ ਲਓ ਤੇ ਭਾਵੇਂ ਜਿੰਨੇ ਮਰਜ਼ੀ ਕਰ ਲਓ, ਤੇ ਮੈਂ ਇਹ ਘਰ ਦੇ ਵਿੱਚ ਵਿਆਹ ਕੇ ਆਈ, ਨਿਕਲ ਕੇ ਨਹੀਂ ਆਈ ਹੈਗੀ ਕਿ ਮੇਰੀ ਇਹ ਘਰ ਦੇ ਵਿੱਚ ਥਾਂ ਹੈ ਨਹੀਂ ਆ।
ਭਾਵੇਂ ਇੱਥੇ ਵੀਹ ਨਿਕਲ ਆਏ ਹਾਂ ਤੂੰ ਇਕੱਠੇ ਕਰਕੇ। ਹੂੰ, ਜਿੱਥੇ ਮਰਜ਼ੀ ਪਾਓ ਜਾ ਕੇ, ਜਿਹੜਾ ਤੁਹਾਡੇ ਤੁਹਾਡਾ ਕਿੱਲਾ ਹੈਗਾ ਵਾ ਨਾ, ਉਹ ਤੇ ਵੇਚ ਕੇ ਤੇ ਜਾਂ ਪਾਉਂਦੇ ਫਿਰੋ ਜਾ ਕੇ।
ਨਾ ਅਸੀਂ ਨਹੀਂ ਵੇਚਣਾ,
ਆਹੋ, ਜਿੱਥੇ ਮਰਜ਼ੀ ਪਾਓ ਨਾ ਪਾਓ ਜਾ ਕੇ, ਤੁਹਾਡੀ ਜ਼ਰੂਰਤ ਨਹੀਂ, ਮੈਨੂੰ ਘਰੋਂ ਕੱਢ ਦਿਓ ਤੁਸੀਂ ਬਾਹਰ।
ਨਾ ਵੀ ਅਸੀਂ ਨਹੀਂ ਵੇਚਣਾ, ਅਸੀਂ ਤੁਹਾਡੇ ਵਾਂਗੂ ਨਹੀਂ ਆ। ਕਿਤੇ ਜ਼ਮੀਨ ਜੱਟ ਦਾ ਗਹਿਣਾ ਹੁੰਦੀ ਆ ਵੀ ਲੋਕੀ ਸਾਂਭ ਸਾਂਭ ਰੱਖਦੇ, ਤੇ ਤੁਸੀਂ ਉਹਨੂੰ ਮਿੰਟਾਂ 'ਚ ਦੀ ਵੇਚ ਕੇ ਆਓ ਮਾਰਿਆ।
ਆਹ,
ਸ਼ਰੀਕਾ ਵੀ ਤੁਸੀਂ ਨੱਕ ਦੇਣ ਜੋਗੇ ਨਹੀਂ ਛੱਡਿਆ ਸਾਨੂੰ। ਬੱਤੀ ਬੱਤੀ ਉਹ ਗੱਲਾਂ ਕਰਨ ਦੇ ਵੀ ਤੁਸੀਂ ਆ ਪੈਲੀ ਤੇ ਕੁਛ ਨਹੀਂ ਲੱਗਦੇ, ਚਾਹੇ ਕਿੱਦਾਂ ਕੀ ਤੁਹਾਡੇ ਪੱਲੇ ਰਹੂਗਾ।
ਵੱਢੇਗਾ ਨੱਕ ਤੁਹਾਡਾ ਤੇ ਕਰਨੀਆਂ ਲੋਕਾਂ ਨੇ ਕਰਦੇ ਤੇ ਕਰਦੇ ਰਹਿਣਾ, ਹੁਣ ਡਰ ਵਾ ਕਿਸੇ ਦਾ?
ਤੇ ਜਾਓ ਫਿਰ ਉਹਨਾਂ ਵੱਲ, ਖਾਓ ਜਾ ਕੇ ਉਹਨਾਂ ਕੋਲੋਂ ਜਿਨ੍ਹਾਂ ਨੂੰ ਦਿੰਦੇ ਜਾ ਪਏ ਪੈਲੀਆਂ,
ਨਹੀਂ ਖਾਈਏ ਕਿਉਂ ਅਸੀਂ? ਜੇ ਤੂੰ ਆਖੇ ਨਾ ਮੈਂ ਸਾਂਭਣ ਵਾਲਾ ਤੈਨੂੰ ਕੋਈ ਨਹੀਂ ਆ, ਸਾਂਭਣ ਵਾਲੇ ਮੈਨੂੰ ਬੜੇ ਨੇ।
ਤੇ ਜਾਓ ਫਿਰ ਜਿਹੜੇ ਸਾਂਭਦੇ ਜਾਓ ਉਹਨਾਂ ਕੋਲ, ਸਾਡੇ ਤੋਂ ਹੱਥ ਜੁੜੇ ਆ ਨਾ।
ਚੰਗਾ, ਸਵੇਰੇ ਮੈਂ ਕਿਹਾ ਸਵੇਰੇ ਮੈਂ ਕੁੜੀ ਨੂੰ ਲਿਆਉਣੀ ਆ ਸੱਦ ਕੇ, ਤੇ ਤੁਹਾਡਾ ਸਾਰਾ ਹੀ ਮੈਂ ਵੇਖੀ ਜੇ ਨਾ ਇੰਨਾ ਇੰਨਾ ਪੋਟਾ ਪੋਟਾ ਨਾ ਨਾ ਵੰਡਿਆ।
ਕੁੜੀ ਜੇ ਇੱਥੇ ਵੜ ਗਈ ਨਾ ਤੇ ਕੁੜੀ ਦੀਆਂ ਨਾਸਾਂ ਉਹ ਭੰਨਣੀਆਂ ਜਿਹੜੀਆਂ ਕਿਤੇ ਭੱਜੀਆਂ ਨਾ ਹੋਣ।
ਹੂੰ, ਆਪਣੀਆਂ ਨਾ ਬਣਾ ਕੇ ਬਹਿ ਜੀ ਉਹਦੇ ਕੋਲ।
ਨਾ ਉਹ ਆਉਣਾ ਉਹਨੇ ਇੱਥੇ,
ਆਹੋ, ਉਹਨੇ ਦਿਨ ਵੀ ਆਉਣਾ, ਰਾਤ ਵੀ ਆਉਣਾ ਈ ਓ।
ਆਵੇ ਭਲਾ ਕਿੱਦਾਂ ਆਉਂਦੀ, ਉਹਦੀ ਕੋਈ ਲੋੜ ਨਹੀਂ ਇੱਥੇ ਉਹਨੂੰ ਆਉਂਦੀ, ਠੀਕ ਆ ਨਾ।
ਮੈਂ ਕਿਹਾ ਮੈਂ ਕਿਹਾ ਸਵੇਰੇ ਮੈਂ ਉਹਨੂੰ ਸੱਦ ਕੇ ਲਿਆ- ਲਿਆਉਣੀ ਆ ਉਹਨੂੰ, ਫੇਰ ਤੁਹਾਨੂੰ ਆਂਦੀ ਕ- ਕੱਢੇਗੀ ਬਾਹਰ ਆਣ ਕੇ।
ਆਉਣਾ ਉਹਨੇ, ਅੱਗੇ ਆਈ ਸੀ ਨਾ, ਕਿਹੜੇ ਨੱਕ ਨਾਲ ਗਈ ਮੁੜ ਕੇ
ਗਈ ਇਹਨਾਂ ਨੱਕ ਨਾਲ ਕਢਾਈ, ਕੋਈ ਗੱਲ ਨੀ, ਹੁਣ ਹੁਣ ਕੱਢਿਓ ਬਾਹਰ ਜਿਹੜਾ ਉਹਨੂੰ।
ਆ। ਐਤਕਾ ਉਹ ਤੋਂ ਵੀ ਹਾਲ ਬੁਰਾ ਹੋਣਾ, ਵੇਖ ਲਿਓ ਭਾਵੇਂ।
ਆਹੋ,
ਕਿੱਡੇ ਤੁਸੀਂ ਬਣੇ ਆ ਵੀ ਅਸੀਂ ਖਰੇ ਲੱਖਾਂ ਨਾਲ ਪੈਸੇ ਵੱਟਦੇ, ਕੱਢੇ ਕੋ ਬੈਠੇ ਨਹੀਂ ਰਹਿਣੇ
ਨਹੀਂ ਮੈਂ ਲੱਖਾਂ 'ਚ ਬੈਠੀ ਆ, ਮੈਂ ਕੋਈ ਮਾੜੇ ਇਸ ਤਰ੍ਹਾਂ ਨਹੀਂ ਬੈਠੀ। ਮੈਂ ਮੈਂ ਜਿੱਥੇ ਬਹੂੰਗੀ ਉੱਥੇ ਰੋਟੀ ਖਾ ਲੂੰਗੀ।
ਲੱਖਾਂ 'ਚ ਬੈਠੇ।
ਮੈਂ
ਉਹ ਜਿਹਦੇ ਮਗਰ ਲੱਗੇ ਉਹਨੇ ਇੱਕ ਦੁੱਕੀ ਨਹੀਂ ਦੇਣੀ ਨਾ।
ਮੈਂ ਕਿਹਾ ਜਿੱਥੇ ਬਹੂੰਗੀ ਮੈਂ ਉੱਥੇ ਰੋਟੀ ਖਾ ਲੂੰਗੀ, ਨਾ ਮੈਨੂੰ ਦੁੱਕੀ ਉਹ ਦਊਗੀ, ਮੈਂ ਜਿੱਥੇ ਮਰਜ਼ੀ ਰੋਟੀ ਬਹਿ ਕੇ ਖਾ ਸਕਦੀ ਆ।
ਤੇ ਖਾਓ ਫਿਰ, ਹਾਂ ਖਾਓ ਜਾ ਕੇ।
ਮੇਰੇ ਕੋਲ ਬਥੇਰਾ ਕੁਛ ਵਾ, ਬੜਾ ਕੁਛ ਆ ਮੇਰੇ ਕੋਲ, ਮੈਂ ਖਾਲੀ ਨਹੀਂ ਬੈਠੀ।
ਤੇ ਚਲੋ ਠੀਕ ਵਾ, ਅਸੀਂ ਕਦੋਂ ਕਹਿੰਦੇ ਵੀ ਤੁਹਾਡੇ ਕੋਲ ਹੈ ਨੀ ਕੱਖ ਵੀ।
ਆਹ,
ਮਾਤਾ ਦਿਨ ਤੇ ਗਿਆ ਵਾ ਨਾ ਹੁਣ ਚੜ, ਤੇ ਸ਼ਾਮਾਂ ਤੱਕ ਮੈਨੂੰ ਲੱਭਣੀ ਨਹੀਂ ਚਾਹੀਦੀ ਇੱਥੇ,
ਮੈਂ ਤੈਨੂੰ ਕੱਢ ਕੇ ਰਵਾਨਾ ਰਹੂੰਗੀ ਇੱਥੇ।
ਮੈਂ ਕਹਿਤਾ ਵਾ ਨਾ।
ਹਾਂ, ਤੂੰ ਮੈਨੂੰ ਮੈਨੂੰ ਕੱਢਣ ਨਹੀਂ ਤੂੰ?
ਕੋਈ ਨੀ ਸ਼ਾਮਾਂ ਤੱਕ ਵੇਖ ਲੈਨੇ ਕਿਹੜਾ ਜਾਂਦਾ ਬਾਹਰ।
ਉਹ ਤਾਂ ਵੇਲਾ ਹੀ ਦੱਸੂ ਫਿਰ ਤੈਨੂੰ। ਹੁਣ ਕੱਢਣ ਆਈ ਤੂੰ ਮੈਨੂੰ ਚੰਦਰੀ ਤੋਂ ਵੱਡੀ ਵੱਡੀ ਸਾਹ ਨੀ ਲੈਂਦੀ ਤੂੰ ਕਦੇ।
ਰਹਿਣਾ ਤੂੰ ਇੱਥੇ।
ਇਹ ਹਿੰਦੇ ਦਾ ਬੇੜਾ ਗਰਕ ਹੋਇਆ ਈ ਓ। ਉਹਨੇ ਇਹਨਾਂ ਨੂੰ ਦੱਸਿਆ ਵਾ ਤੇ ਤਾਂ ਇਹਨਾਂ ਨੂੰ ਪਤਾ ਲੱਗਾ ਵਾ, ਨਹੀਂ ਤੇ ਅਸੀਂ ਤੇ ਬੁਨੇ- ਉਹਲੇ ਛੱਪੇ ਸਾਰੀ ਗੱਲ ਰੱਖੀ, ਪਤਾ ਲੱਗਾ ਨਹੀਂ ਦਿੱਤਾ ਕਿਸੇ ਨੂੰ ਵੀ। ਇਹਨਾਂ ਨੂੰ ਤਾਂ ਪਤਾ ਵੀ ਠੇਕੇ ਤੇ ਵਾਹੁਣ ਡਿਆ ਵਾ, ਤੇ ਚੱਲ ਜਿੰਨਾ ਚਿਰ ਵਾਹੁੰਦਾ ਸੀ ਵਾਹੁੰਦਾ ਰਹਿੰਦਾ ਉਹ।
ਕਿੱਥੇ ਚੱਲ ਗਏ ਆ? ਸਬਜ਼ੀ ਤੇ ਮੈਂ ਬਣਾ ਲਈ ਆ, ਰੋਟੀਆਂ ਵੀ ਪਕਾ ਕੇ ਰੱਖ ਲਈਆਂ ਵਾ। ਮੈਂ ਇਹ ਸੋਚਣ ਡਈ ਕਿ ਚੱਲ ਸ਼ਹਿਰ ਚੱਲ ਜਾਂਦੇ, ਥੋੜਾ ਬਹੁਤਾ ਸਮਾਨ ਲੈ ਆਉਂਦੇ ਆਪਣਾ। ਦਿਨ ਤੇ ਥੋੜੇ ਰਹਿ ਗਏ ਆ ਵਿੱਚ, ਸਮਾਨ ਪਾਉਂਦਿਆਂ ਵੀ ਟਾਈਮ ਲੱਗ ਜਾਂਦਾ ਵਾ, ਉੱਥੋਂ ਖਰੀਦਣਾ ਵੀ ਆ, ਕਿੰਨਾ ਟਾਈਮ ਲੱਗ ਜਾਂਦਾ ਵਾ। ਹਜੇ ਤੱਕ ਆਏ ਨਹੀਂ ਆ, ਨਾ ਦੱਸਿਆ ਹੀ ਆ ਕੁਝ ਵੀ। ਭਾਵੇਂ ਉੱਥੇ ਮੁੰਡਿਆਂ ਲਾਗੇ ਖਲੋਤੇ ਹੋਣ। ਪਿੰਡ ਜਾਣਾ ਸੀ, ਉਹ ਵੀ ਨਹੀਂ ਟਾਈਮ ਲੱਗਣ ਡਿਆ, ਕੋਈ ਨਾ ਕੋਈ ਰਿਸ਼ਤੇਦਾਰ ਆ ਜਾਂਦਾ ਮਿਲਣ, ਪਤਾ ਨਹੀਂ ਕਿੱਥੇ ਚੱਲ ਜਾਂਦੇ। ਇਦਾਂ ਕਰਦੀ ਆ, ਫੋਨ ਕਰਕੇ ਪੁੱਛ ਲੈਂਦੀ ਆ ਕਿੱਥੇ ਆ।
ਸੰਦੀਪ, ਗੱਲ ਸੁਣੀ, ਕੀ ਕਰਨ ਡੇ?
ਕਰਨਾ ਕੁਝ ਨਹੀਂ, ਰੋਟੀ ਪਾਣੀ ਬਣਾ ਕੇ ਹਟੀ ਸੀ ਤੇ ਮੈਂ ਤੁਹਾਨੂੰ ਹੀ ਫੋਨ ਲਾਉਣ ਲੱਗੀ ਸੀ।
ਅੱਛਾ।
ਤੁਸੀਂ ਕਿੱਥੇ ਚਲ ਗਏ ਸੀ?
ਅੱਛਾ, ਤੇ ਮੈਂ ਆ ਹੀ ਗਿਆ। ਉਹ ਇੱਥੇ ਬਾਹਰ ਹੀ ਮੈਂ।
ਮੇਰੀ ਗੱਲ ਸੁਣੋ, ਤੁਹਾਨੂੰ ਵੀ ਪਤਾ ਵਾ ਦੋ ਤਿੰਨ ਦਿਨ ਰਹਿ ਗਏ ਵਿੱਚ, ਤੇ ਨਾ ਤੁਸੀਂ ਕਿਸੇ ਰਿਸ਼ਤੇਦਾਰ ਦੇ ਗਏ ਆ।
ਹਾਂਜੀ। ਉਹ ਸੰਦੀਪ, ਮੈਂ ਕਿਹੜਾ ਵਿਹਲਾ ਤੁਰਿਆ ਫਿਰਨ ਡਿਆ ਵਾਂ? ਪੇਪਰਾਂ ਦਾ ਕੰਮ ਹੀ ਕੋਈ ਉਹ ਕਰਵਾਇਆ ਵਾ, ਏਜੰਟ ਨੂੰ ਮਿਲ ਕੇ ਆਏ ਆ, ਥੋੜ੍ਹੇ ਬਹੁਤੇ ਪੈਸੇ ਦੇ ਕੇ ਆਉਣਾ ਮੈਂ।
ਕੋਈ ਨਾ ਕੋਈ ਰਿਸ਼ਤੇਦਾਰ ਘਰ ਆ ਜਾਂਦਾ ਮਿਲਣ ਵਾਸਤੇ, ਜਿਹਨੂੰ ਵੀ ਪਤਾ ਲੱਗਾ ਉਹਨੇ ਆਉਣਾ ਹੀ ਆ ਮਿਲਣ ਨੂੰ।
ਉਹ ਚੱਲ ਕੋਈ ਗੱਲ ਨਹੀਂ, ਹਰੇਕ ਨੂੰ ਪਤਾ ਹੀ ਆ ਵੀ ਕੰਮ ਹੀ ਬਥੇਰੇ ਹੁੰਦੇ ਆ। ਨਾਲੇ ਜਿਹੜੇ ਮੁੰਡੇ ਦੇ ਨਾਲ ਜਾਣਾ ਨਾ, ਉਹਨੇ ਸਮਾਨ ਲਿਆਉਣਾ ਸੀ, ਉਹਦਾ ਸਮਾਨ ਲੈ ਕੇ ਆਏ ਆ।
ਤੇ ਨਾ ਨਾ ਹੀ ਤੁਸੀਂ ਸ਼ਹਿਰ ਗਏ ਆ, ਕਿੰਨਾ ਸਮਾਨ ਲਿਆਉਣ ਵਾਲਾ, ਪੈਕਿੰਗ ਸਾਰੀ ਕਰਨ ਵਾਲੀ ਪਈ ਆ। ਨਾਲੇ ਚਾਚੇ ਘਰ ਜਾਣਾ ਵਾ, ਉਹਨਾਂ ਨੂੰ ਵੀ ਮਿਲ ਆਈਏ। ਉਹਨਾਂ ਨੇ ਕਹਿਣਾ ਸਾਨੂੰ ਖੜੇ ਪੈਰ ਤੇ ਦੱਸਿਆ ਵਾ, ਨਾਲੇ ਉਹਨਾਂ ਨੂੰ ਡੱਬਾ ਦੇਵਾਂਗੇ, ਉਹਨਾਂ ਨੂੰ ਵੀ ਖੁਸ਼ੀ ਹੋਊਗੀ। ਇਹ ਤਾਂ ਨਾ ਸੋਚਣਗੇ ਕਿ ਸਾਨੂੰ ਦੱਸਿਆ ਨਹੀਂ ਇਹਨਾਂ ਨੇ, ਜਾਣ ਲੱਗਿਆ ਦੱਸਿਆ ਵਾ।
ਸੰਦੀਪ, ਇੰਨੇ ਕੰਮ ਕਰਦੇ ਆ ਨਾ, ਉਹਨਾਂ ਦਾ ਤਾਂ ਖਿਆਲ ਨਹੀਂ ਆਇਆ ਮਨ 'ਚ। ਕੋਈ ਗੱਲ ਨਹੀਂ, ਜਾਣੇ ਆ, ਮੈਂ ਡੱਬਾ ਲੈ ਆਉਣਾ ਅੱਡੇ ਤੋਂ, ਫਿਰ ਘਰੋਂ ਹੋ ਆਉਂਦੇ ਆ, ਨਾਲੇ ਡੱਬਾ ਦੇਵਾਂਗੇ, ਨਾਲੇ ਦੱਸ ਆਉਣੇ ਚਾਚਾ ਜੀ ਨੂੰ।
ਇਦਾਂ ਕਰਦੇ ਆ, ਸ਼ਹਿਰ ਦਾ ਕੰਮ ਫੇਰ ਕਿਸੇ ਦਿਨ ਕਰ ਆਵਾਂਗੇ, ਪਹਿਲਾਂ ਉਧਰੋਂ ਹੋ ਆਈਏ।
ਸ਼ਹਿਰ ਕੱਲ੍ਹ ਨੂੰ ਚੱਲ ਜਾਂਗੇ।
ਚਲੋ ਰੋਟੀ ਪਾਣੀ ਤੇ ਅਸੀਂ ਖਾ ਹੀ ਲਿਆ ਵਾ, ਚੱਲੀਏ ਫਿਰ ਆਪਾਂ।
ਮੈਂ ਡੱਬਾ ਲੈ ਆਵਾਂ।
ਤੁਸੀਂ ਲੈ ਆਓ ਡੱਬਾ ਤੇ ਚਲੋ ਫਿਰ।
ਚਲੋ ਠੀਕ, ਮੈਂ ਡੱਬਾ ਲੈ ਕੇ ਆ ਗਿਆ, ਫਿਰ ਚੱਲਦੇ ਹਾਂ, ਠੀਕ ਆ।
ਲੈ ਆਓ। ਕਰਦੀ ਆ ਕਿ ਚੱਲ ਇਹਨਾਂ ਦਾ ਕੰਮ ਬਣ ਗਿਆ, ਨਹੀਂ ਤੇ ਵਿਚਾਰਿਆਂ ਨੇ ਕਿੰਨੇ ਧੱਕੇ ਖਾਦੇ ਆ, ਕਦੀ ਇੱਧਰ ਜਾ ਕਦੀ ਉੱਧਰ ਜਾ। ਚੱਲ ਮੈਂ ਇਹੀ ਅਰਦਾਸ ਹੋਰ ਕਰਦੀ ਆ ਕਿ ਬਾਬਾ ਜੀ ਇਹਨਾਂ ਨੂੰ ਕੰਮ ਮਿਲ ਜੇ ਛੇਤੀ ਛੇਤੀ ਤੇ ਸਾਰੇ ਕੰਮ ਸੌਖੇ ਹੋ ਜਾਣ।
ਇਹ ਮਾਤਾ ਨੇ ਨਾ ਏਦਾਂ ਨਹੀਂ ਨਿਕਲਣਾ, ਇਹਦਾ ਤਾਂ ਪੰਮੀ ਝੋਲੇ ਦੇ ਵਿੱਚ ਲੀੜੇ ਤੇ ਨਿਕਲਦੀ ਕਰਨੀ ਇਹਨੂੰ ਇੱਥੋਂ। ਕਿੱਡੇ ਪਖੰਡ ਫੜੇ ਸੀ ਇਹਨਾਂ ਨੇ, ਮਾਵਾਂ ਧੀਆਂ ਹੀ ਰਲੀਆਂ ਚੁਗੀ ਜਾਂਦੀਆਂ ਸੀ ਨਾ ਸਾਨੂੰ ਪਤਾ ਹੀ ਕੁੱਖ ਨਹੀਂ, ਸਾਨੂੰ ਪਤਾ ਹੀ ਕੁੱਖ ਨਹੀਂ ਆ। ਇਹਨੇ ਨਹੀਂ ਏਦਾਂ ਜਾਣਾ। ਜਦੋਂ ਮੈਂ ਸਵੇਰ ਦਾ ਕਿਹਾ ਵਾ ਕਿ ਤੂੰ ਜਾ ਇੱਥੋਂ, ਤੇ ਫਿਰ ਜਾਨੀ ਕਿਉਂ ਨਹੀਂ, ਜਦੋਂ ਇਹ ਘਰ ਵਿੱਚ ਤੇਰੀ ਕੋਈ ਥਾਂ ਹੀ ਨਹੀਂ। ਜੇ ਤੇ ਤੇਰੇ ਕੋਲ ਲੱਗਦੇ ਹੋਈਏ ਤਾਂ ਤੂੰ ਇਹ ਕੰਮ ਨਾ ਕਰਦੀ। ਸਾਡੇ ਵੱਲੋਂ ਭਾਵੇਂ ਹੁਣ ਕੁੜੀ ਕੋ ਜਾਏ ਤੇ ਭਾਵੇਂ ਜਿੱਥੇ ਮਰਜ਼ੀ ਜਾਵੇ, ਇਹਨਾਂ ਨੇ ਇਹ ਕੰਮ ਕਰਕੇ ਹੀ ਰਹਿਣਾ ਹੈ।
ਮਾਤਾ ਉੱਠ ਜਾ, ਫੜ ਬੈਗ।
ਨਹੀਂ ਕਿੱਥੇ ਫੜਾ ਬੈਗ ਮੈਂ?
ਚੱਲ ਚੱਲ ਫੜ ਤੇ ਚੱਲ, ਜਦੋਂ ਮੈਂ ਸਵੇਰ ਦਾ ਕਿਹਾ ਵਾ।
ਨਹੀਂ ਤੇਰੀ ਜੁਰਤ ਕਿਤਨਾ ਪਈ ਮੈਨੂੰ ਇਸ ਤਰ੍ਹਾਂ ਕਹਿ- ਗੱਲ ਕਹਿਣ ਦੀ ਤੇਰੀ?
ਭਾਵੇਂ ਜਿੱਦਾਂ ਮਰਜ਼ੀ ਪਈ ਹੈ ਨਾ, ਆਓ ਪਿਆ ਬੈਗ ਤੇ ਚਲੋ।
ਹੈਂ? ਮੇਰਾ ਬੈਗ ਉੱਥੇ ਅੰਦਰ ਜਾਏਗਾ ਤੇ ਮੈਂ ਉਹ ਆਪਣੇ ਹੱਥਾਂ ਨਾਲ ਚੁੱਕ ਕੇ ਅੰਦਰ ਰੱਖ ਕੇ ਆਏਂਗੀ ਇਹਨੂੰ।
ਕਿੱਦਾਂ ਅੰਦਰ ਜਾਏਗਾ? ਮੇਰੇ ਕੋਲ ਰੱਖਿਆ ਜਾਂਦਾ, ਠੀਕ ਵਾ ਨਾ?
ਹਾਂ, ਤੂੰ ਤੰਨੇ ਉਧਰ ਨਿਕਲ ਬਾਹਰ।
ਚਲੋ
ਮੈਂ ਕਿਹਾ ਤੂੰ ਨਿਕਲ ਉਧਰ ਨੂੰ, ਪੈ ਜਾਣ ਤੇ ਪੈ ਜਾਣ।
ਚਲੋ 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 ਗਾਂ ਸ਼ਾਮਾਂ ਪੈ ਗਈਆਂ ਵਾ ਤੇ ਰਾਤ ਜਿਹੜੀ ਹੈ ਨਾ ਤੁਸੀਂ ਇੱਥੇ ਨਹੀਂ ਕੱਟਣੀ, ਜਿੱਥੇ ਮਰਜ਼ੀ ਕੱਟੋ ਜਾ ਕੇ।
ਹੂੰ ਤੇਰੀ ਗੇੜ ਗੇੜ ਗਾੜੀ ਮੰਜੀ ਡਾਹ ਕੇ ਆਉਂਗੀ।
ਮੈਂ ਕਹਿ ਨਾ ਉਠੋ।
ਤੂੰ ਮੈਂ ਹੁਣ ਕੀ ਜਾਣਨੀ ਆ, ਤੇਰਾ ਹੈ ਕੀ ਆ ਇੱਥੇ ਪਹਿਲਾਂ?
ਮਾਤਾ ਮੇਰੀ ਸੁਣ ਲਾ ਗੱਲ, ਇਹੋ ਨਾਲ ਮੈਨੂੰ ਧੱਕੇ ਮਾਰਨੇ ਪੈਣ, ਇਹ ਚੰਗਾ ਇਹ ਤੋਂ ਇਹੋ ਹੀ ਆ ਵੀ ਚੁੱਪ ਕਰਕੇ ਚੱਲ ਜਾ।
ਹੂੰ ਤਾਂ ਮੈਂ ਕਿਹਾ ਧੱਕੇ ਤੂੰ ਮੈਨੂੰ ਮੈਨੂੰ ਮਾਰੇਂਗੀ ਧੱਕੇ ਤੂੰ? ਤੈਨੂੰ ਮਾਰ ਕੇ ਕੱਢੂੰਗੀ ਉੱਥੇ ਪਰਲੇ ਬੰਨੇ।
ਤੇ ਧੱਕਿਆਂ ਵਾਲੇ ਕੰਮ ਕੀਤੇ ਤੇ ਧੱਕੇ ਖਾਣੇ ਆ, ਕੰਮ ਸਵਾਦ ਦੇ ਕਰ ਲੈਂਦੇ।
ਹੂੰ ਨਹੀਂ ਕਿ ਮਾੜਾ ਕਿਆ ਕੀਤਾ ਵੀ ਕੀ ਤੇਰਾ ਅਸੀਂ?
ਮੇਰੀ ਸੁਣ ਗੱਲ ਮਾਤਾ, ਮੰਜੇ ਤੇ ਬੈਠੀ ਰੋਟੀ ਖਾਣੀ ਸੀ ਨਾ, ਤੈਨੂੰ ਨਹੀਂ ਹਜਮ ਹੋਈ।
ਹੂੰ ਬਹੁਤ ਰੋਟੀਆਂ ਖਵਾ ਲੈਣ ਡਈ ਆ ਤੂੰ, ਤੇਰੀਆਂ ਰੋਟੀਆਂ ਨੀ ਬਣਦੀਆਂ, ਬਹੁਤ ਬੜੀਆਂ ਖਵਾ ਖਾ ਲਈਆਂ ਤੇਰੀਆਂ ਮੈਂ।
ਤੇ ਚਲੋ ਫਿਰ ਚਲੋ। ਆ ਨਹੀਂ ਤੁਹਾਡੇ ਉੱਪਰ ਜਾਂਦੀਆਂ ਤੇ ਫਿਰ ਚਲੋ ਫਿਰ।
ਨਾ ਨਹੀਂ ਮੈਂ ਤਾਂ ਕਦੇ ਵੀ ਨਹੀਂ ਜਾਂਦੀ।
ਮੈਂ ਕਹਿੰਦੀ ਵੀ ਮਾਤਾ ਉੱਠ ਕੇ ਚੱਲ ਜਾ,
ਮੈਂ ਕਿਹਾ ਕੋਈ ਤੇ ਦਸ ਬੰਦੇ ਵੀ ਇੱਥੇ ਇਕੱਠੇ ਕਰ ਲੈ, ਮੈਂ ਨਾ ਨੀ ਘਰੋਂ ਨਿਕਲਦੀ ਬਾਹਰ।
ਮੁੜ ਕੇ ਐਵੇਂ ਉਹ ਬਾਹਰੋਂ ਆਊਗਾ ਤੇ ਇੱਥੇ ਹੋਰ ਤਮਾਸ਼ਾ ਨਾ ਲੱਗੇ।
ਆ ਜਾਏਗਾ ਤੇ ਆ ਜੇ, ਮੇਰੇ ਤੇ ਜੱਜ ਨਹੀਂ ਲੱਗਾ ਉਹ।
ਨਾ ਜੱਜ ਨਹੀਂ ਲੱਗਾ ਇੱਥੇ।
ਆਹੋ ਲੱਗੀ ਤੂੰ ਰੋਹ ਪਾਉਣ ਮੇਰੇ ਤੇ।
ਮਰਜ਼ੀਆਂ ਤਾਂ ਤੁਸੀਂ ਆਪਣੀਆਂ ਕਰ ਲਈਆਂ, ਸਾਰਾ ਕੁਝ ਤੁਸੀਂ ਕਰ ਲਿਆ, ਮਗਰ ਕੀ ਰਹਿ ਗਿਆ ਹੁਣ?
ਸਭ ਕੁਝ ਮੇਰਾ ਹੀ ਆ ਤੇਰਾ ਲੈ, ਮੈਂ ਕਿਹਾ ਸਭ ਕੁਝ ਮੇਰਾ ਹੀ ਆ, ਤੇਰਾ ਕੱਖ ਨੀ ਗਾ ਇੱਥੇ।
ਕੀ ਹੈ ਤੁਹਾਡਾ? ਕੁਛ ਨਹੀਂ ਇੱਥੇ, ਠੀਕ ਵਾ ਨਾ? ਤੁਸੀਂ ਮਗਰੋਂ ਲੈ ਕੇ ਆਏ ਸੀ।
ਜਿੱਥੋਂ ਮਰਜ਼ੀ ਲੈ ਕੇ ਆਈ ਹੋਵਾਂ ਮੈਂ।
ਤੇ ਚਲੋ ਫਿਰ ਚਲੋ, ਮੈਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ।
ਮੈਂ ਤੇਰੀਆਂ ਕ- ਗੱਲਾਂ ਚ ਆਉਂਦੀ ਵੀ ਨੀ, ਨਾ ਮੈਂ ਤੇਰੀਆਂ ਕਰਨੀਆਂ, ਤੇ ਉਹ ਜਾਂਦਾ ਰਾਤ ਉਧਰ ਹੋ ਸਿੱਧੀ ਤੂੰ ਉਧਰ ਨੂੰ।
ਜਿੱਦਣ ਦੀ ਕਿਤੇ ਕੁੜੀ ਹੋ ਗਈ, ਕਿਤੇ ਇਹਨਾਂ ਦੇ ਮੱਥੇ ਤੋਂ ਤਿੜੀ ਨਹੀਂ ਗਈ ਕਿਤੇ।
ਹੂੰ
ਕੀ ਉਹ ਤੁਹਾਡੇ ਖਾਣ ਦੀ ਸੀ?
ਸਗਾਤ ਜੰਮ ਕੇ ਬਹਿ ਗਈ ਤੇ ਉਹਦੇ ਉਹ ਜੰਮ ਕੇ ਬਹਿ ਕੇ ਤੈਨੂੰ ਮੈਂ ਮੈਂ ਤੇ ਟੌਰ ਜਮਾਉਣ ਡਈ ਆ।
ਤੁਹਾਡੀ ਉਸ ਗਾਤ ਨਹੀਂ ਹੈ?
ਹੈਂ
ਉਸ ਗਾਤ ਨਹੀਂ ਹੈ? ਜਿਹੜੇ ਮਿੰਟ ਮਿੰਟ ਤੇ ਫੋਨ ਆਉਂਦੇ ਆ ਤੇ ਉਹ ਵਾ,
ਵਾਹ ਕਿੱਡਾ ਬੈਗ ਕੱਢ ਕੇ ਲੈ ਆਈ ਮੇਰਾ ਬੈਗ, ਚੱਲ ਬਾਹਰ ਨਿਕਲ, ਚੱਲ ਬਾਹਰ। ਤੂੰ ਕੌਣ ਹੋਇਆ ਬਾਹਰ ਕੱਢਣ ਵਾਲੀ?
ਉਹਨੂੰ ਕਹੋ ਸਗਾਤ ਚੰਗਾ, ਉਹ ਹੋਣੀ ਸਗਾਤ, ਮੇਰੀ ਧੀ ਨੂੰ ਨਾ ਕੁਛ ਵੀ ਕਹੋ।
ਨਾ ਵੀ ਤੂੰ ਕੌਣ ਹੋਇਆ ਮੈਨੂੰ ਬਾਹਰ ਕੱਢਣ ਵਾਲੀ? ਤੇਰੇ ਵਰਗੀਆਂ ਕਈ ਮੈਂ ਵੇਖੀਆਂ ਵਾ।
ਚੱਲ ਮਾਤਾ, ਮੈਂ ਵਾਰ-ਵਾਰ ਨਹੀਂ ਉਹ ਕਹਿਣਾ, ਤੇ ਉੱਠ ਗਏ ਤੇ ਚੱਲ ਗਾ।
ਮੈਂ ਕਿਹਾ ਮੈਨੂੰ ਤੇਰੇ ਵਰਗੀਆਂ ਕਈ ਵੇਖੀਆਂ ਨੇ।
ਤੇ ਕੋਈ ਨਹੀਂ ਵੇਖੀਆਂ ਵਾ ਤੇ ਚਲੋ ਫਿਰ।
ਆਹੋ ਉਹ ਤਾਂ ਜਾਂਦਾ ਰਾਹ ਜਾ ਉਧਰ ਹੋ।
ਮਾਤਾ ਮੈਂ ਤੇਰਾ ਬੜਾ ਕੀਤਾ, ਠੀਕ ਵਾ? ਤੈਨੂੰ ਬੜੀਆਂ ਰੋਟੀਆਂ ਖਵਾ ਲੀਆਂ, ਪਰ ਤੈਨੂੰ ਮਾਸਾ ਕਦਰ ਨਹੀਂ ਪਈ।
ਨਹੀਂ ਤੈਨੂੰ ਸਾਲ ਤੇ ਤੈਨੂੰ ਆਈ ਨੂੰ ਹੋਇਆ ਤੇ ਤੂੰ ਹੁਣ ਮੈਂ ਰੋਟੀਆਂ ਖਵਾ ਲੈਣ ਬਹਿ ਗਈ ਤੇ ਮੇਰੀਆਂ ਨੌਲਣ ਲੱਗ ਪਈ ਆ ਤੂੰ।
ਕੀ ਹੋਇਆ ਹੁਣ?
ਚਲੋ ਮੈਂ ਨਹੀਂ ਕਰਦੀ ਕੋਈ ਵੀ, ਠੀਕ ਵਾ?
ਹੈਂ
ਤੁਸੀਂ ਨਹੀਂ ਮੇਰਾ ਨਾਂ ਕਰਨਾ ਮੈਂ ਕੀਤਾ ਸੀ।
ਤੇ ਤੇ ਕੀਤਾ ਵੀ ਕੀ ਆ ਤੂੰ?
ਚਲੋ ਫੜੋ ਬੈਗ ਆਪਣਾ,
ਉਹ ਮਾਤਾ ਤੂੰ ਨਾ ਟਲੀ ਨਹੀਂ ਜਿਹੜੀ ਗੱਲੋਂ ਤੈਨੂੰ ਹਟਾਉਂਦੇ।
ਪਰ ਤੂੰ ਹੀ ਕੋਈ ਸ਼ਰਮ ਕਰ ਲੈ ਆਪਣੇ ਆਪ ਦੇ ਵਿੱਚ ਕੁਛ।
ਮੈਂ ਤਾਂ ਨਹੀਂਗਾ ਇਹਨੂੰ ਹਟਾਉਣਾ, ਮੈਂ ਤੇ ਆਖਿਆ ਆਪਣੀ ਮਰਜ਼ੀ ਕਰ ਜੋ ਤੂੰ ਕਰਨਾ।
ਨਹੀਂ ਨਹੀਂ ਹਟਾਉਣਾ ਤੇ ਇਹਨੂੰ ਮੈਂ ਗੋਦੜੀਆਂ ਫੜ ਕੇ ਜੇ ਨਾ ਕੱਢਿਆ ਬਾਹਰ ਤੇ ਗੱਲ ਕਰੀ ਤੂੰ।
ਆਹੋ
ਆਹ
ਕੱਢਦੇ ਭਾਵੇਂ ਜਿਹਨੂੰ ਕੱਢਣਾ ਕੱਢਦੇ।
ਆ ਫੜ ਮਾਤਾ ਬੈਗ ਤੇ ਚੱਲ।
ਆਹ
ਚੱਲ
ਬੈਗ ਬੈਗ ਤੂੰ ਮੇਰਾ ਫੜਾ ਦੇ, ਮੈਂ ਫੜ ਲੈਣੀ। ਛੱਡ ਛੱਡ ਦੇ, ਚੱਲ ਜਾ।
ਚੱਲ ਚੱਲ ਫਿਰ ਜਾ ਗਾ ਚੱਲ। ਐਵੇਂ ਹੀ ਕਿੰਨੀ ਵਾਰੀ ਕਿਹਾ ਵੀ ਜਾ ਜਾ ਕੇ, ਤੇ ਫੇਰ ਉੱਥੇ ਜੇ ਬਸ ਪਲੇਸ ਨੇ ਖਾਂਦੀ ਫਿਰਦੀ ਆ। ਚੱਲ ਮਾਤਾ ਚੱਲ ਗਾ, ਚੱਲ ਹੋਗਾ,
ਅੱਜ ਤੇ ਤੂੰ ਮੇਰੇ ਨਾਲ ਇਹ ਕੰਮ ਕਰਨ ਡਈ ਆ ਨਾ, ਕੱਲ ਨੂੰ ਤੇਰਾ ਹਾਲ ਉਹ ਹੋਣਾ ਵਾ ਜਿਹੜਾ ਹੋਣ ਦਾ ਹੱਕ ਹੋਵੇ।
ਵੇਖ ਲਾਂਗੇ ਕਿਹਦੇ ਨਾਲ ਹੁੰਦਾ,
ਆਹੋ ਤੇਰੇ ਨਾਲ ਹੀ ਹੋਣਾ ਵਾ।
ਸਾਡੇ ਨਾਲ ਕੁਛ ਨਹੀਂ ਹੋਣਾ।
ਮੈਂ ਕਿਹਾ ਮੈਂ ਕੁੜੀ ਨੂੰ ਲਿਆਉਣੀ ਆ ਹੁਣ ਸੱਦ ਕੇ।
ਲੈ ਆਓ ਜਿੰਨੂੰ ਲਿਆਉਣਾ, ਜਾਓ।
ਜੇ ਤੇਰਾ ਇੰਨਾ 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 ਥਾਂ ਨਾ ਨਾ ਮੈਂ ਤੇ ਤੇਰਾ ਮੈਂ
ਚੱਲ ਆ ਜਾ, ਆ ਜਾ ਤੂੰ,
ਚੱਲ ਜਾ ਮਾਤਾ ਜਾ ਗਾ।
ਕੱਢਿਆ ਤੇ ਤੇ ਮਾਰ ਕੇ ਮੁੱਕੀ ਮਾਰ ਦੂੰ ਤੈਨੂੰ ਨਾਲ ਹੀ।
ਓਏ ਆ ਜਾ, ਆ ਜਾ ਤੂੰ, ਆ ਜਾ ਗਾ। ਆ ਜਾ, ਆ ਜਾ।
ਚਾਚਾ ਜੀ ਨਹੀਂ ਘਰ?
ਘਰੇ ਹੀ ਆ। ਆ ਬਾਹਰ ਆਇਆ ਹਾਂ, ਦਲਜੀਤ ਹੋਣੀ ਆਏ ਜੇ। ਆ ਜਾ ਪੁੱਤ।
ਆ ਗਿਆ ਆ ਗਿਆ।
ਹੋਰ ਪੁੱਤ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ।
ਆ ਜਾਇਆ ਕਰੋ ਕਿਤੇ ਉੱਧਰ ਵੀ, ਤੁਸੀਂ ਆਉਂਦੇ ਹੀ ਨਹੀਂ ਆ।
ਸਾਰਾ ਦਿਨ ਘਰ ਹੀ ਲੰਘ ਜਾਂਦਾ। ਹੋਰ ਪੁੱਤ ਤੂੰ ਸੁਣਾ, ਪੇਕੇ ਕਦੋਂ ਦੀ ਗਈ ਆ?
ਹਾਂਜੀ ਵਧੀਆ, ਹੋਈ ਗਿਆ ਮਹੀਨਾ ਕੁ।
ਆ ਘਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਵਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ। ਚਾਚਾ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹੋਰ ਪੁੱਤ ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ। ਦਲਜੀਤ ਆ ਡੱਬੇ ਚੁੱਕੀ ਫਿਰਦਿਆ,
ਉਹ ਚਾਚਾ ਜੀ ਦਸ ਵੀ ਦਿਨਾ, ਪਹਿਲਾਂ ਮੂੰਹ ਤੇ ਮਿੱਠਾ ਕਰੋ। ਆਹ ਫੜੋ, ਫੜੋ ਚਾਚੀ।
ਸੰਦੀਪ ਨੂੰ ਵੀ ਦੇ, ਸੰਦੀਪ
ਪਤਾ ਤੇ ਲੱਗੇ।
ਨਹੀਂ ਨਹੀਂ, ਬਸ ਚਾਚਾ ਜੀ, ਕੋਈ
ਵੀ ਖਾਵੇ।
ਓਏ ਖਾ ਕੇ ਆਏ ਤਾਈ ਜੀ, ਅਸੀਂ ਤੇ ਖਾ ਕੇ ਆਏ ਘਰੋਂ, ਤੁਸੀਂ ਖਾਓ ਤੁਸੀਂ।
ਗੱਲ
ਲੈ ਪੁੱਤ, ਘਰੋਂ ਤੇ ਖਾ ਕੇ ਆਈਦਾ।
ਹਾਂਜੀ।
ਤੇ ਪਹਿਲਾਂ ਮੈਨੂੰ ਇਹ ਦੱਸ ਵੀ ਡੱਬਾ ਹੈ ਕਾਹਦਾ ਵਾ?
ਉਹ ਡੱਬਾ ਤਾਈ ਜੀ, ਮੇਰਾ ਨਾ ਬਾਹਰ ਦਾ ਕੰਮ ਬਣ ਗਿਆ ਵਾ, ਤਿੰਨ ਚਾਰ ਦਿਨ ਤੱਕ ਚੱਲ ਜਾਣਾ ਮੈਂ।
ਲੈ ਤੇ ਤੁਸੀਂ ਲੁਕਾ ਹੀ ਰੱਖ ਛੱਡਿਆ, ਦੱਸਿਆ ਹੀ ਨਹੀਂ।
ਲੁਕਾ ਕਾਹਦਾ ਚਾਚਾ ਜੀ ਰੱਖਣਾ ਸੀ, ਤੁਹਾਨੂੰ ਤੇ ਪਤਾ ਵਾ ਏਦਾਂ ਫੇਰੇ ਤੋਰੇ ਚ ਲੰਘ ਗਿਆ ਦਿਨ ਤੇ ਕੰਮ ਨਹੀਂ ਬਣ ਰਿਹਾ ਸੀ, ਅਚਾਨਕ ਹੀ ਬਣਿਆ।
ਦਲਜੀਤ ਤੂੰ ਮੈਨੂੰ ਕੱਲ ਮਿਲਿਆ, ਤੂੰ ਕੱਲ ਹੀ ਨਹੀਂ ਦੱਸਿਆ ਮੈਨੂੰ।
ਉਹ ਚਾਚਾ ਜੀ, ਉਹ ਮੈਂ ਨਾ ਕਿਤੇ ਚੱਲਿਆ ਸੀ ਕੰਮ, ਉਹ ਮੈਂ ਛੇਤੀ ਜੀ ਤਾਂ ਕਰਕੇ ਨੀ ਦੱਸਿਆ, ਮੈਂ ਕਿਹਾ ਘਰ ਜਾ ਕੇ ਦੱਸੂਗਾ।
ਅੱਛਾ ਠੀਕ ਠੀਕ।
ਫੇਰ ਤੇ ਨਾ ਤੁਹਾਨੂੰ ਦੋਵਾਂ ਜੀਆਂ ਨੂੰ ਲੱਖ ਲੱਖ ਵਧਾਈਆਂ, ਮੇਰੇ ਪੁੱਤ ਦਾ ਬਾਹਰ ਦਾ ਕੰਮ ਬਣਿਆ ਵਾ।
ਤੁਹਾਨੂੰ ਬਹੁਤੀਆਂ ਜੀ।
ਹਾਂਜੀ ਹਾਂਜੀ, ਮੈਂ ਇਹਨਾਂ ਨੂੰ
ਉਹ ਮੈਂ ਤਾਂ ਨਹੀਂ ਦੱਸਿਆ, ਪਹਿਲਾਂ ਲੋਕੀ ਮਜ਼ਾਕ ਬੜਾ ਬਣਾਉਂਦੇ ਆ ਤੇ ਕੰਮ ਨਾ ਬਣੇ,
ਆਹੋ ਇਹ ਵੀ ਗੱਲ ਤੇਰੀ ਠੀਕ ਆ।
ਆਹ ਆਹ ਇਹ ਤਾਂ ਗੱਲ ਹੈ ਹੀ ਆ।
ਲੋਕੀ ਗੱਲਾਂ ਬੜੀਆਂ ਕਰਦੇ ਆ। ਹਾਂਜੀ, ਤੇ ਤਾਂ ਕਰਕੇ ਮੈਂ ਜਦੋਂ ਵੀਜ਼ਾ ਆਊਗਾ ਨਾ,
ਤੇ ਪਹਿਲਾਂ ਡੱਬਾ ਤੁਹਾਨੂੰ ਹੀ ਦੇਣ ਆਏ ਅਸੀਂ।
ਲੈ ਪੁੱਤ, ਆਹ ਤਾਂ ਬੜਾ ਵਧੀਆ ਕੀਤਾ ਈ ਓ।
ਹਾਂਜੀ, ਮੈਂ ਕਿਹਾ ਵੀਜ਼ਾ ਆਊਗਾ ਨਾ ਫਿਰ ਹੀ ਡੱਬਾ ਲੈ ਕੇ ਜਾਊਂਗਾ।
ਹਾਂਜੀ ਹਾਂਜੀ।
ਠੀਕ ਠੀਕ ਆ।
ਹਾਂਜੀ
ਤੇ ਸੰਦੀਪ ਨੂੰ ਕਹਿ ਜੀ ਵੀ
ਚੱਲ ਬਹੁਤ ਵਧੀਆ।
ਹਾਂਜੀ।
ਇਹ ਨਾ ਹੋਵੇ ਵੀ ਤੂੰ ਬਾਹਰ ਚਲ ਜੇ, ਇਹ ਫਿਰ ਫੇਰਾ ਹੀ ਨਾ ਮਾਰੇ।
ਨਹੀਂ
ਉਹ ਨਹੀਂ ਨਹੀਂ,
ਇਹਨੂੰ ਕਹਿ ਮਿਲਣ ਆ ਜਾਇਆ ਕਰੀ ਮੈਨੂੰ।
ਨਹੀਂ, ਆਉਣਾ ਕਿਉਂ ਨਹੀਂ ਚਾਚੀ ਜੀ? ਨਹੀਂ ਨਹੀਂ, ਜ਼ਰੂਰ ਆਇਆ ਕਰੂੰਗੀ ਮੈਂ।
ਆਹ ਕੋਈ ਨਹੀਂ, ਮੈਂ ਵੀ ਫੇਰਾ ਮਾਰਿਆ ਕਰੂੰਗੀ।
ਘਰ ਮੈਂ ਇਕੱਲੀ ਨੇ ਕੀ ਕਰਨਾ ਵਾ?
ਆਹੀ ਇਹ ਤਾਂ ਗੱਲ ਹੈ ਵਾ।
ਹਾਂਜੀ,
ਕੋਈ ਗੱਲ ਨਹੀਂ, ਏਦਾਂ ਹੀ ਰਲ ਮਿਲ ਕੇ ਪੁੱਤ ਟਾਈਮ ਲੰਘ ਜਾਂਦਾ ਹੁੰਦਾ।
ਇਹ ਤੇ ਗੱਲ ਸਹੀ ਆ।
ਕਦੀ ਤੂੰ ਇੱਧਰ ਆ ਗਈ, ਕਦੀ ਮੈਂ ਉੱਧਰ ਆ ਜਾਇਆ ਕਰੂੰਗੀ, ਤੇ ਚੱਲ ਦਿਨ ਲੰਘ ਜਾਂਦਾ।
ਹਾਂਜੀ, ਇਹ ਤੇ ਗੱਲ ਹੈ ਵਾ।
ਫਲੈਟ ਹੈ ਕਦੋਂ ਆ?
ਇਹ ਚਾਰ ਕੁ ਦਿਨ ਤੱਕ ਵਾ, ਰਾਤ ਦੀ ਆ।
ਅੱਛਾ ਠੀਕ ਠੀਕ ਆ।
ਹਾਂਜੀ, ਰਾਤ ਨੂੰ ਗਿਆਰਾਂ ਕੁ ਵਜੇ ਆ।
ਚੱਲ ਵਧੀਆ ਹੋ ਗਿਆ।
ਹਾਂਜੀ,
ਹਜੇ ਸਾਰੀ ਤਿਆਰੀ ਕਰਨ ਵਾਲੀ ਪਈ ਸੀ ਤੇ ਮੈਂ ਕਹਿਣ ਡਈ, ਮੈਂ ਪਹਿਲਾਂ ਉਹਨਾਂ ਘਰੋਂ
ਅੱਛਾ ਅੱਛਾ।
ਅਸੀਂ ਸਮਾਨ ਵੀ ਲਿਆਉਣਾ ਵਾ ਤੇ ਮੈਂ ਕਿਹਾ ਪਹਿਲਾਂ ਹੋ ਆਈਏ।
ਹੋ ਆਈਏ।
ਅੱਛਾ ਨਹੀਂ ਵਧੀਆ ਕੀਤਾ ਵਧੀਆ ਕੀਤਾ।
ਸੰਦੀਪ ਮੈਨੂੰ ਕਹਿ ਰਹੀ ਪਹਿਲਾਂ ਚਾਚਾ ਜੀ ਘਰ ਜਾਣਾ ਵਾ। ਹਾਂਜੀ।
ਪੁੱਤ ਜੇ ਕਿਸੇ ਚੀਜ਼ ਦੀ ਲੋੜ ਵਾ ਨਾ ਤੇ ਦੱਸੀ ਜ਼ਰੂਰ, ਝੱਕਦਾ ਨਾ ਰਵੀ।
ਨਹੀਂ ਨਹੀਂ, ਕੋਈ ਗੱਲ ਨਹੀਂ ਚਾਚੀ ਜੀ, ਤੁਹਾਨੂੰ ਨੀ ਦੱਸਣਾ, ਕਿਹਨੂੰ ਦੱਸਣਾ ਵਾ?
ਆਹੋ ਜੇ ਪੈਸੇ ਧੇਲੇ ਦੀ ਲੋੜ ਵਾ, ਕਿਸੇ ਵੀ ਤਰ੍ਹਾਂ ਦੀ ਲੋੜ ਵਾ ਨਾ, ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਨਹੀਂ ਨਹੀਂ, ਉਹ ਨਾ ਸਾਰੀ ਗਿਆ ਸੀ, ਜੇ ਹੁੰਦੀ ਲੋੜ ਮੈਂ ਤੁਹਾਨੂੰ ਦੱਸ ਦੇਣਾ ਸੀ।
ਅੱਛਾ ਅੱਛਾ।
ਚੱਲ ਕਿਤੇ ਫੇਰ ਵੀ ਲੋੜ ਪਊ ਤੇ ਦੱਸਿਓ।
ਆਹੋ ਮੈਂ ਤਾਂ ਕਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਚਾਚੀ ਜੀ, ਵੀਰ ਦਾ ਆਉਂਦਾ ਫੋਨ ਬਾਹਰੋਂ?
ਨਾ ਪੁੱਤ, ਫੋਨ ਉਹਨੇ ਕਿੱਥੇ ਕਰਨਾ ਵਾ? ਪਤਾ ਨਹੀਂ ਘਰ ਦੀ ਨੇ ਕੀ ਸਿਖਾਲਤਾ ਉਹਨੂੰ।
ਉਹਨੇ ਮਗੜੀ ਲਾ ਲਿਆ ਉਹਨੇ ਤੇ।
ਬਿਲਕੁਲ ਮਗਰ ਲੱਗ ਗਿਆ ਉਹ ਤੇ, ਨਾ ਕਿਤੇ ਪੈਸਾ ਧੇਲਾ ਪਾਉਂਦਾ ਈ ਓ, ਨਾ ਕਿਤੇ ਫੋਨ ਹੀ ਕਰਦਾ ਵਾ।
ਦੋ ਚਾਰ ਵਾਰੀ ਨਾ ਮੇਰੇ ਨਾਲ ਗੱਲ ਹੋਈ ਆ, ਉਸ ਤੋਂ ਬਾਅਦ ਫੋਨ ਨਹੀਂ ਕੀਤਾ ਉਹਨੇ। ਮੈਂ ਸਮਝਾਇਆ ਨਾ ਉਹਨੂੰ, ਉਹ ਸਮਝਦਾ ਹੀ ਨਹੀਂ ਇਹ ਤੇ।
ਕੀ ਪਤਾ ਕੀ ਕਰ ਛੱਡਿਆ ਪੁੱਤ। ਉਹ ਤਾਂ ਸਾਡੀ ਸਲਾਹ ਤੋਂ ਬਿਨਾਂ ਨਾ ਹਿਲਦਾ ਨਹੀਂ ਹੁੰਦਾ। ਪੈਸਾ ਧੇਲਾ ਵੀ ਨਾ ਤੇਰੇ ਤਾਏ ਦੇ ਅਕਾਊਂਟ ਵਿੱਚ ਹੀ ਪਾਉਣਾ।
ਹਾਂਜੀ, ਨਹੀਂ ਪਤਾ ਮੈਨੂੰ।
ਪਰ ਨਾ ਹੁਣ ਮਾਂ ਪਿਓ ਦਾ ਨੂੰ ਕੋਈ ਫਿਕਰ ਹੀ ਨਹੀਂ ਵੀ ਪਿੱਛੇ ਮਾਂ ਪਿਓ ਛੱਡ ਕੇ ਆਇਆ ਵਾ।
ਕਦੀ ਉਹਨੇ ਫੋਨ ਹੀ ਨਹੀਂ ਕੀਤਾ ਤੇ ਵੀ ਮੇਰਾ ਮਾਂ ਪਿਓ ਆ ਜਾਂ ਕਿੱਦਾਂ ਵਾ, ਜੋ ਘਰ ਦੀ ਕਹਿੰਦੀ ਉਹ ਕਰੀ ਜਾਂਦਾ।
ਉਹ ਚਲੋ ਕੋਈ ਗੱਲ ਨਹੀਂ। ਜਿਹੜੇ ਪੈਸੇ ਦੇ ਪੈ- ਜਿਹੜੇ ਪੈਸੇ ਦੇ ਪੈਸੇ ਹੁੰਦੇ ਨਾ, ਆਪਣੇ ਕੋਲ ਰੱਖਿਆ ਕਰੋ ਤੁਸੀਂ।
ਹੁਣ ਅਸੀਂ ਇਦਾਂ ਹੀ ਕਰਿਆ ਕਰਨਾ।
ਹੋਰ ਕੀ, ਆਪਣਾ ਵੀ ਬੁਢੇਪਾ ਕੱਢਣਾ ਕਿ ਨਹੀਂ? ਕਿ ਨਹੀਂ?
ਹੋਰ ਪੁੱਤ, ਸਾਡੇ ਵੀ ਸੌ ਖਰਚੇ ਆ, ਆਉਣਾ ਜਾਣਾ ਕਿਤੇ, ਕਿਸੇ ਭੈਣ ਭਰਾ ਦੇ ਨਿਆਣੇ ਦਾ ਵਿਆਹ ਸ਼ਾਦੀ ਹੋ ਗਿਆ, ਉੱਥੇ ਨਹੀਂ ਵਰਤਣਾ ਸੀ?
ਹਾਂਜੀ ਹਾਂਜੀ। ਬੜੇ ਖਰਚੇ ਹੁੰਦੇ ਚਾਚੀ ਜੀ।
ਆਹੋ।
ਤੇ ਦੀਦੀ ਕਿੱਥੇ ਗਏ? ਦਿਖੀ ਨਹੀਂ ਆ।
ਇੱਥੇ ਹੀ ਹੋਣੀ ਆ, ਘਰੇ ਹੀ। ਉਹਨੇ ਕਿੱਥੇ ਜਾਣਾ ਵਾ?
ਮੈਂ ਸ਼ਾਇਦ ਕਿਤੇ ਗਏ ਆ।
ਨਹੀਂ ਨਹੀਂ, ਘਰੇ ਹੀ ਆ, ਅੰਦਰ ਹੋਣੀ ਆ ਇੱਥੇ।
ਠੀਕ ਠੀਕ ਆ।
ਇਸੇ ਗੱਲ ਦੇ ਪੁੱਤ ਫਿਕਰ ਲੱਗਾ ਰਹਿੰਦਾ ਵਾ।
ਚਲ ਕੋਈ ਗੱਲ ਨਹੀਂ ਚਾਚੀ, ਤੁਸੀਂ ਨਾ ਟੈਨਸ਼ਨ ਲਿਆ ਕਰੋ ਇੰਨੀ।
ਪੁੱਤ ਟੈਨਸ਼ਨ ਤੇ ਹੁੰਦੀ ਆ ਨਾ, ਕੱਲਾ ਕੱਲਾ ਪੁੱਤ ਵਾ।
ਆਜਾ ਦਲਜੀਤ, ਅਸੀਂ ਚੱਲਦੇ ਹਾਂ ਯਾਰ।
ਜਦੋਂ ਉਹਨਾਂ ਨੂੰ ਨਹੀਂ ਹੈਗੀ ਟੈਨਸ਼ਨ ਤੇ ਫਿਰ ਤੁਸੀਂ ਕਿਉਂ ਲੈਂਦੇ ਟੈਨਸ਼ਨ ਇੰਨੀ?
ਚਲੋ।
ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਵਾ।
ਪੁੱਤ ਕਈ ਆਸਾਂ ਲਈਆਂ ਹੁੰਦੀਆਂ ਬੱਚਿਆਂ ਤੋਂ ਵੀ ਬਾਹਰ ਜਾਣਗੇ, ਏਦਾਂ ਕਰਾਂਗੇ, ਏਦਾਂ ਕਰਾਂਗੇ, ਪਰ ਇਹ ਥੋੜਾ ਪਤਾ ਵੀ ਵਿਆਹ ਹੋ ਗਿਆ ਤਾਂ ਮਾਂ ਪਿਓ ਨੂੰ ਪੁੱਛਣਾ ਹੀ ਨਹੀਂ ਉਹਨਾਂ ਨੇ।
ਇਹ ਤੇ ਗੱਲ ਹੈ ਵਾ। ਇਹ ਤੇ ਗੱਲ ਹੈ ਵਾ। ਤੇ ਨਾਲੇ ਨਿੱਕੇ ਹੁੰਦੇ ਇੰਨੇ ਲਾਡਾਂ ਚਾਵਾਂ ਨਾਲ ਪਾਲੀ ਦੇ ਆ, ਬਾਅਦ ਚ ਧੱਕੇ ਦੇ ਦਿੰਦੇ ਆ।
ਸਹੀ ਗੱਲ ਆ ਪੁੱਤ, ਮੈਂ ਤਾਂ ਨਹੀਂ ਆ ਕੱਲਾ ਪੁੱਤ ਨਹੀਂ ਹੋਣਾ ਚਾਹੀਦਾ ਕਿਸੇ ਦਾ, ਦੋ ਤਿੰਨ ਹੋਣੇ ਚਾਹੀਦੇ ਆ। ਜਿਹੜਾ ਕੱਲਾ ਵਾ ਨਾ, ਉਹ ਇਹ ਗੱਲ ਸੋਚਦਾ ਵਾ ਵੀ ਮੇਰੇ ਵੱਲ ਹੀ ਆਉਣਾ ਮਾਈ ਬੁੱਢੇ ਨੇ, ਕਿੱਥੇ ਜਾਣਾ ਵਾ?
ਇਹ ਤੇ ਗੱਲ ਸਹੀ।
ਤੇ ਜੇ ਇਹੋ ਹੀ ਇੱਕ ਹੋਰ ਹੁੰਦਾ ਤੇ ਡਰਦੇ ਨੇ ਆਪੇ ਵਾ ਸਾਨੂੰ ਆਪਣੇ ਨਾਲ ਰੱਖਣਾ ਸੀ, ਤੇ ਜੇ ਉੱਧਰ ਚਲ ਗਏ ਨਾ, ਸਾਰਾ ਕੁਝ ਉਹਨੂੰ ਨਾ ਦੇ ਦੇਣਾ।
ਹਾਂਜੀ।
ਹੁਣ ਦਿਖਾਂ ਡਿਆ ਵਾ ਵੀ ਜੋ ਕੁਝ ਹੈਗਾ ਸਾਡਾ ਹੀ ਆ, ਅਸੀਂ ਸਾਂਭਣਾ ਵਾ।
ਹਾਂਜੀ, ਇਹ ਤੇ ਗੱਲ ਹੈ। ਹਾਂਜੀ ਹਾਂਜੀ, ਚੰਗਾ ਫਿਰ ਹੁਣ ਜਾਈਏ ਅਸੀਂ, ਤਿਆਰੀ ਤਿਉਰੀ ਵੀ ਕਰਨੀ ਹੈ ਅਸੀਂ।
ਹਾਏ ਪੁੱਤ, ਮੈਂ ਚਾਹ ਬਣਾਉਂਦੀ ਆ, ਏਦਾਂ ਨਹੀਂ ਮੈਂ ਜਾਣ ਦੇਣਾ।
ਨਹੀਂ ਨਹੀਂ ਨਹੀਂ, ਚਾਹ ਨਹੀਂ ਪੀਣੀ।
ਨਹੀਂ ਨਹੀਂ, ਤੂੰ ਬਹਿ, ਮੈਂ ਦੋ ਕੱਪ ਮਿੰਟ ਚ ਚਾਹ ਬਣਾ ਕੇ ਲਿਆਈ।
ਕੋਈ ਗੱਲ ਨਹੀਂ, ਫੇਰ ਆਵਾਂਗੇ, ਫੇਰ ਚਾਹ ਪੀ ਲਾਂਗੇ। ਹੁਣ ਤੁਹਾਨੂੰ ਵੀ ਪਤਾ ਵਾ ਸਾਰੀਆਂ ਤਿਆਰੀਆਂ ਕਰਨ ਵਾਲੀਆਂ ਵਾ।
ਹਾਏ, ਜਦੋਂ ਹੀ ਤੁਸੀਂ ਆਉਂਦੇ ਜੇ ਨਾ, ਕਾਹਲੀ ਚ ਹੀ ਆਉਂਦੇ ਜੇ। ਉਹ ਕੋਈ ਗੱਲ ਨਹੀਂ, ਹੋ ਜਾਣੀ ਆ ਤਿਆਰੀ ਝੱਟ ਹੀ।
ਤੇ ਸਾਨੂੰ ਇਹ ਕਿ ਕੋਈ ਨਾ ਕੋਈ ਪ੍ਰਾਹੁਣਾ ਨਾ ਆ ਜੇ।
ਇੱਕ ਤੇ ਗੁਰਪ੍ਰੀਤ ਵੀ ਨਾ ਚੀਜ਼ਾਂ ਪਤਾ ਨਹੀਂ ਕਿੱਥੇ ਰੱਖ ਦਿੰਦਾ ਵਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਹੈਗੀ। ਇੱਧਰ ਕੌਣ ਆਇਆ ਵਾ? ਇਹਨਾਂ ਦੇ ਬੜੀ ਰੌਲੀ ਪੈਣ ਡਈ, ਉੱਚੀ ਉੱਚੀ ਗੱਲਾਂ ਕਰਨ ਡਈ, ਵੇਖਾਂ ਭਲਾ। ਲੈ, ਦਲਜੀਤ ਹੁਣੀ ਆਏ ਆ। ਇਹ ਕਿੱਧਰ ਆਏ ਹੋਣਗੇ? ਬੜਾ ਮੂੰਹ ਮਿੱਠਾ ਕਰਾਉਂਦੇ ਆ। ਇਹਨਾਂ ਵੱਲ ਕਿਹੜੀ ਖੁਸ਼ਖਬਰੀ ਬਣੀ ਹੋਊਗੀ? ਚੱਲ ਕੋਈ ਨਹੀਂ, ਲੱਗ ਹੀ ਜਾਣਾ ਵਾ ਪਤਾ। ਮਾਤਾ ਨੇ ਤੇ ਮੈਨੂੰ ਦੱਸਣਾ ਨਹੀਂ ਹੈਗਾ। ਚੱਲ ਕੋਈ ਨਹੀਂ, ਪਤਾ ਲੱਗ ਹੀ ਜਾਣਾ ਵਾ। ਜੇ ਉੱਧਰ ਡੱਬਾ ਲੈ ਕੇ ਆਏ ਆ ਤੇ ਮੇਰੇ ਵੱਲ ਵੀ ਆਉਣਗੇ ਹੀ, ਇੱਧਰ ਵੀ ਆਉਣਾ ਹੀ ਆ ਉਹਨਾਂ ਨੇ, ਤੇ ਆਪੇ ਪਤਾ ਲੱਗ ਜੂਗਾ ਵੀ ਕਿਹੜੀ ਖੁਸ਼ਖਬਰੀ ਆ। ਚੱਲ ਕੋਈ ਨਹੀਂ, ਮੈਂ ਅੰਚਰ ਆਪਣਾ ਕੰਮ ਨਿਬੇੜ ਲਾਂ ਫਿਰ ਫਟਾਫਟ।